ਆਰੇ ਕਿਸਰਾ ਪਿਆਰੀਆਂ ਔਰ ਅੱਜ ਸਭੇ ਤਾਰਾ ਜੋੜਨ ਦਾ ਵੀ ਪੁਰਾਣਾ ਕੀਤਾ ਹੈ। ਇਹਨੂੰ ਹੈਗਾ ਮੈਂ ਛਿੱਲੀਆਂ ਚੀਜ਼ਾਂ ਨੇ ਆਂਦੀ ਹੈ। ਭਾਈ ਪਿਛੇ ਗਾ ਉਹ ਚੰਗਿਆ। ਹਾਂਜੀ ਸ੍ਰੀ ਸਾਹਿਬ ਮੇਲਾ ਮਨਾਇਆ ਜਾ ਰਿਹਾ ਸਾਰੇ ਸਰੋਤਿਆਂ ਨੂੰ ਔਰ ਸਾਰੇ ਸੁਣਨ ਵਾਲਿਆਂ ਨੂੰ ਸਾਰੇ ਦੇਖਣ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮਾਈਕ ਤੇ ਹੋਣਗੇ ਜੇ ਭਾਈ ਪਿਛੇ ਰਾ ਪਿਛਲੇ 8 ਸਾਲ ਤੋਂ ਜਦੋਂ ਤੋਂ ਡਾਕਟਰ ਮੈਲਸ ਗੁਰਾਣੇ ਖਾਲਸਾ ਕਾਲਜ ਬਤੌਰ ਪ੍ਰਿੰਸੀਪਲ ਜੁਆਇਨ ਕੀਤਾ ਹੈ ਉਦੋਂ ਤੋਂ ਅਸੀਂ ਹਰ ਸਾਲ ਵਿਸਾਖੀ ਮੇਲਾ ਇੱਕ ਦਿਨ ਦਾ ਇੱਥੇ ਮਨਾਉਂਦੇ ਆਂ ਔਰ ਵਿਸਾਖੀ ਜਿਹੜੀ ਹੈ ਉਹ ਖਾਲਸਾ ਪੰਥ ਦੀ ਜਿਹੜਾ 16 ਸਲਵੰਨ ਨੂੰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿੱਚ ਸਾਜਿਆ ਸੀ ਜਦ ਕਿ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਨੂੰ ਸ਼ੁਰੂ ਕੀਤਾ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਵਜ ਨਵਾਜਿਆ ਸਾਜਿਆ ਉਸ ਮੇਲੇ ਨੂੰ ਅਸੀਂ ਇੱਥੇ ਮਨਾਉਨੇ ਆ ਔਰ ਅੱਜ ਪੂਰਾ ਇਹ ਜਿਹੜਾ ক্রিকেট ਗਰਾਊਂਡ ਹੈ ਇਹ ਭਰਿਆ ਹੋਇਆ ਸਾਡੇ ਵਿਰਸੇ ਦੇ ਨਾਲ ਸਾਡੀਆਂ ਪੁਰਾਣੀਆਂ ਟ੍ਰੈਡੀਸ਼ਨਸ ਪੰਜਾਬ ਦਾ ਕਲਚਰ ਪੁਰਾਣਾ ਖਾਨਪੀਨ ਪੁਰਾਣਾ ਖੇਤੀ ਦੇ ਔਜ਼ਾਰ ਮੂਸਲ ਜਿਹੜੇ ਤੂੜੀ ਨੂੰ ਸੰਭਣ ਵਾਸਤੇ ਬਣਦੇ ਸੀ ਕੀਰੇ ਜਿਹੜੇ ਪਾਥੀਆਂ ਨੂੰ ਮਰਉਣ ਵਾਲੇ ਬਣਦੇ ਸੀ ਗਲੀਚੇ ਦਰੀਆਂ ਖੇਸ ਸਾਰੀ ਤਰ੍ਹਾਂ ਦੇ ਜਿਹੜੇ ਨੇ ਪੁਰਾਣਾ ਸਾਡਾ ਕਲਚਰ ਉਹਦਾ ਇੱਥੇ ਪ੍ਰਦਰਸ਼ਨ ਕੀਤਾ ਗਿਆ ਹੈ ਔਰ ਬਹੁਤ ਉੱਚੀ ਗੱਲ ਇੱਕ ਜਿਹੜਾ ਘੋੜੀਆਂ ਦਾ ਨਾਚ ਤੁਸੀਂ ਹੁਣੇ ਦੇਖ ਕੇ ਰਹੇ ਹੋ ਘੋੜੀਆਂ ਜਿਹੜੀਆਂ ਸਾਡੇ ਵਿਰਸੇ ਦੀ ਸੰਭਾਲ ਸਰ ਹਰ ਜ਼ਿਮੀਂਦਾਰ ਕੋਲ ਘੋੜੀ ਹੁੰਦੀ ਸੀ ਊਠ ਜਿਹਨਾਂ ਨੇ ਊਠ ਦਾ ਵੀ ਡਾਂਸ ਦਿਖਾਇਆ ਗਿਆ ਔਰ ਮਾਰਸ਼ਲ ਰੇਸ ਗੱਤਕਾ ਸਾਹਿਬ ਜਿਹੜਾ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ ਉਹ ਗਤਕਾ ਦਾ ਇੱਥੇ ਬਹੁਤ ਵੱਡਾ ਪ੍ਰਦਰਸ਼ਨ ਸਾਡੇ ਸਟੂਡੈਂਟਸ ਨੇ ਕੀਤਾ ਹੈ ਸਾਡੇ ਬੱਚਿਆਂ ਦੇ ਸਾਰੇ ਬਹੁਤ ਹੀ ਵਧੀਆ ਇੱਕ ਆਪਣੇ ਕਲਚਰ ਨਾਲ ਜੋੜਨ ਦਾ ਵਿਰਸਾ ਨਾਲ ਜੋੜਨ ਦਾ ਇਹ ਵਿਸਾਖੀ ਮੇਲਾ ਆ ਔਰ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਨ ਦਾ ਮੌਕਾ ਮਿਲਦਾ ਹੈ ਮੈਂ ਪ੍ਰਿੰਸੀਪਲ ਸਾਹਿਬ ਨੂੰ ਔਰ ਸਾਰੇ ਸਟਾਫ ਨੂੰ ਦੇਖੋ ਜਿਹੜੇ ਕੌਮਾਂ ਆਪਣੇ ਡਰੈਸਿੰਗ ਨੂੰ ਭੁੱਲ ਜਾਂਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਨਹੀਂ ਰੱਖਦੀਆਂ ਆਪਣੇ ਵੱਡਿਆਂ ਦੀਆਂ ਯਾਦਾਂ ਨੂੰ ਯਾਦ ਹੀ ਲੱਗਦੀਆਂ ਹੋ ਕਮਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ ਸੋ ਸਾਨੂੰ ਅੱਜ ਬੜੀ ਲੋੜ ਹੈ ਕਿ ਪੰਜਾਬ ਦੇ ਵਿਰਸੇ ਨੂੰ ਸੰਭਾਲ ਕੇ ਰੱਖਣ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਔਰ ਜਿਹੜੀ ਪ੍ਰੈਜ਼ੈਂਟ ਪੀੜ੍ਹੀ ਹੈ ਇਹਨਾਂ ਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਣ ਦੀ ਬਹੁਤ ਵੱਡੀ ਜ਼ਰੂਰਤ ਹੈ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਵੱਡੇ-ਵਡੇਰੇ ਕਿਵੇਂ ਰਹਿੰਦੇ ਸੀ ਕਿਵੇਂ ਖਾਂਦੇ ਪੀਂਦੇ ਸੀ ਔਰ ਸਾਡਾ ਵਿਰਸਾ ਅਸਲੀ ਕੀ ਸੀ ਅੱਜ ਵੈਸਟਰਨ ਕਲਚਰ ਨੇ ਬੱਚਿਆਂ ਨੂੰ ਜਿਹੜਾ ਉਹ ਪੀਜ਼ਾ ਔਰ ਦੂਜੇ ਵਿੱਚ ਉਲਝਾ ਦਿੰਦਾ ਹੈ ਲੇਕਿਨ ਜੋ ਸਾਡਾ ਪੁਰਾਣਾ ਖਾਣ ਪੀਣਾ ਹੈ ਉਹਦਾ ਕੋਈ ਮੁਕਾਬਲਾ ਨਹੀਂ <laughs> nee, bedankt, Channel aan de legging. <laughs> kom op, kom op, jij aan Terima kasih telah menonton!